ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਬਹੁਤ ਮੇਰੀਆਂ ਵੀਡੀਓ ਨੂੰ ਭਰਪੂਰ ਹੰਗਾਰਾ ਦਿੰਦੇ ਹੋ, ਅੱਡ ਅੱਡ ਨਾਮਾਂ ਦੇ ਉੱਤੇ ਮੈਨੂੰ ਪਿਆਰ ਨਾਲ ਕਮੈਂਟ ਕਰਦੇ ਹੋਗੇ ਤੇ ਮੈਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਖੋਜਾਂ ਕਰਕੇ ਨਵੇਂ ਨਵੇਂ ਤਜਰਬੇ ਦੇ ਨਾਲ ਉਹੇ ਜਿਹੀਆਂ ਮੈਂ ਵੀਡੀਓ ਦਿੰਦਾ ਤੁਹਾਨੂੰ ਬਣਾ ਕੇ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਆ ਤੇ ਚੀਜ਼ਾਂ ਤੁਹਾਡੇ ਘਰੇ ਆ। ਜਿਵੇਂ ਕਿ ਮੈਂ ਹਰ ਇੱਕ ਵੀਡੀਓ 'ਚ ਕਹਿਣਾ, ਮੈਂ ਗਰਮੀ ਸਰਦੀ ਵਾਲੀਆਂ ਵੀਡੀਓ ਬਣਾਉਣਾ ਭਾਈ, ਮੈਂ ਇਹ ਨਹੀਂ ਵੀ ਇੱਕੋ ਵੀਡੀਓ ਦੱਬੀ ਆਉਣਾ। ਅਗਰ ਮੈਂ ਤੁਹਾਨੂੰ ਅੱਜ ਵਾਲੀ ਜਿਹੜੀ ਵੀਡੀਓ ਬਣਾਉਣਾ, ਮੈਂ ਤੁਹਾਨੂੰ ਕਹਿ ਦਿਆਂ ਵੀ ਜੇਠ ਹਾੜ ਦੇ ਵਿੱਚ ਤੁਸੀਂ ਪਾ ਦਿਓ ਤਾਂ ਬਿਲਕੁਲ ਪਸ਼ੂ ਦਾ ਨੁਕਸਾਨ ਕਰੂਗੀ। ਮੈਂ ਜਿਹੜੀ ਹੁਣ ਜਿੰਨੀਆਂ ਵੀ ਵੀਡੀਓ ਬਣਾਉਂਗਾ, ਮੈਂ ਅਪ੍ਰੈਲ ਤੱਕ ਹੀ ਬਣਾਉਂਗਾ। ਅਪ੍ਰੈਲ ਤੋਂ ਬਾਅਦ ਮੈਂ ਉਹ ਵੀਡੀਓ ਮੇਰੀਆਂ ਬੰਦ ਹੋ ਜਾਣਗੀਆਂ, ਮਾਰਚ ਤੋਂ ਬਾਅਦ ਫਿਰ ਮੈਂ ਗਰਮੀ ਵਾਲੀਆਂ ਬਣਾਉਂਗਾ। ਹੁਣ ਆਪਾਂ ਕੀ ਕਰਨਾ, ਜਿਵੇਂ ਕਿ ਬਹੁਤ ਜ਼ਿਆਦਾ ਮੌਸਮ ਗਰਮ ਆ ਹੁਣ, ਹੁਣ ਵੇਖੋ ਵੀ ਬਾਰ੍ਹਵਾਂ ਮਹੀਨਾ ਚੜ੍ਹਨ ਵਾਲਾ ਤੇ ਹਜੇ ਤੱਕ ਭਾਈ ਮੌਸਮ ਬਿਲਕੁਲ ਠੰਡਾ ਨਹੀਂ ਆ। ਜਦੋਂ ਇਹਨੇ ਕੀ ਕਰਨਾ, ਠੰਡ ਸਿੱਟਣੀ ਆ, ਇੱਕੇਦਮ ਧੁੰਦ ਸਿੱਟਣੀ ਆ ਤੇ ਇੱਕੇਦਮ ਹੀ ਆਪਾਂ ਨੂੰ ਧੁੰਦ ਸਿੱਟ ਦੇਣੀ ਆ। ਆਪਾਂ ਕੀ ਕਰਦੇ ਆ, ਆਪਣੇ ਪਸ਼ੂ ਅੰਦਰ ਖੜੇ ਰਹਿੰਦੇ ਆ, ਥਾਂ ਥੱਲਿਓਂ ਗਿੱਲਾ ਹੁੰਦਾ ਹੈਗਾ, ਪਸ਼ੂ ਬਾਹਰ ਨਹੀਂ ਕੱਢਦੇ, ਪਸ਼ੂ ਕੋਈ ਪਾਣੀ ਵੀ ਨਹੀਂ ਖੁੱਲ੍ਹ ਕੇ ਪੀਂਦੇ, ਉਹਦੇ ਦੇ ਨਾਲ ਨਾ ਨੀਰਾ ਪੱਠਾ ਤੇ ਦੁੱਧ ਦੀ ਤਾਦਾਦ ਵੀ ਉਹਦੇ ਨਾਲ ਘਟ ਜਾਂਦੀ ਆ। ਘਟਣ ਦੇ ਨਾਲ ਪਾਣ ਜਦੋਂ ਆਪਾਂ ਪਸ਼ੂ ਪਾਲਾ ਮੰਨੂਗਾ, ਆਪਣੇ ਪਸ਼ੂ ਦੇ ਨੱਕ ਦੇ ਵਿੱਚੋਂ ਰੇਸ਼ਾ ਵਗੂਗਾ, ਪੂਰਾ ਫੁੱਲ ਰੇਸ਼ਾ ਵਗੂਗਾ। ਇਹਦੇ ਤੇ ਹੀ ਅੱਜ ਮੈਂ ਦੋ ਵੀਡੀਓ ਤੁਹਾਨੂੰ ਬਣਾ ਕੇ ਦਿੰਨਾ ਹੈਗਾ। ਫੇਰ ਆਪਾਂ ਉਹਨੂੰ ਕੀ ਕਰਨਾ ਹੈਗਾ, ਉਹਨੂੰ ਆਪਾਂ ਦੋ ਆਪਾਂ ਤਿੰਨ ਚੀਜ਼ਾਂ ਲੈਣੀਆਂ ਹੈਗੀਆਂ। ਤਿੰਨ ਚੀਜ਼ਾਂ ਲੈ ਕੇ ਉਹਨੂੰ ਕਿਵੇਂ ਬਚਾਉਣਾ ਸਾਰਿਆਂ ਨਾਲੋਂ ਪਹਿਲਾਂ ਉਹਨੂੰ ਆਪਾਂ ਲੈਣਾ ਹੈਗਾ ਦੋ ਸੌ ਗ੍ਰਾਮ, ਢਾਈ ਸੌ ਗ੍ਰਾਮ ਤੱਕ ਵੀ ਤੁਸੀਂ ਜਿਹੜਾ ਰੇਸ਼ਾ ਜ਼ਿਆਦਾ ਵਗਦਾ ਗੁੜ ਲੈ ਸਕਦੇ ਹੋ। ਤੇ ਆਪਾਂ ਉਹਨੂੰ ਕੀ ਕਰਨਾ ਹੈਗਾ, ਸੌ ਗ੍ਰਾਮ ਤੋਂ ਘੱਟ ਲੈਣਾ, ਪੰਜਾਹ ਸੱਠ ਗ੍ਰਾਮ ਆਪਾਂ ਉਹਦੇ ਵਿੱਚ ਕੀ ਕਰਨਾ ਹੈਗਾ, ਅਦਰਕ ਪਾ ਲੈਣਾ ਤੇ ਦੋ ਚਮਚੇ ਹੀ ਆਪਾਂ ਪੰਜਾਹ ਗ੍ਰਾਮ ਹਲਦੀ ਦੇ ਪਾ ਲੈਣੇ ਆ। ਇਹਨੂੰ ਕੁੰਡੇ ਦੇ ਵਿੱਚ ਸਮਾਰ ਕੇ ਕੁੱਟ ਲਓ। ਕੁੱਟ ਕੇ ਪਿੰਨੀ ਬਣਾ ਕੇ ਇਹਦੀ, ਜਦੋਂ ਪਿੰਨੀ ਬਣਾ ਕੇ ਜਿਹੜੇ ਪਸ਼ੂ ਨੂੰ ਰੇਸ਼ਾ ਵਗ ਰਿਹਾ ਹੈ, ਨੱਕ ਉਹਦਾ ਠੰਡਾ ਹੈ, ਇਹ ਕੀ ਹੁੰਦਾ ਭਾਈ, ਜਦੋਂ ਰੇਸ਼ਾ ਹੁੰਦਾ ਪਸ਼ੂ ਨੂੰ ਠੰਡ ਲੱਗਦੀ ਹੈ, ਇਹ ਕੀ ਆ ਨਾ, ਇਹ ਨਮੂਨੀਏ ਦੀ ਸ਼ਕਲ ਬਣ ਜਾਂਦਾ ਅੰਦਰ ਪਸ਼ੂ ਦੇ ਫੇਫੜਿਆਂ ਦੇ ਵਿੱਚ। ਫੇਫੜਿਆਂ ਦੇ ਵਿੱਚ ਜਦੋਂ ਠੰਡ ਚੱਲ ਜਾਂਦੀ ਆ ਨਾ, ਪਸ਼ੂ ਦੇ ਨੱਕ ਦੇ ਵਿੱਚੋਂ ਪਾਣੀ ਉਦੋਂ ਹੀ ਆਊਗਾ। ਅਗਰ ਤੁਸੀਂ ਇਹ ਵੇਖ ਲਓਗੇ ਵੀ ਇਹਦਾ ਇੱਕ ਤੁਹਾਨੂੰ ਮੈਂ ਤਜਰਬਾ ਦੱਸ ਦਿੰਦਾ, ਔਰ ਤਜਰਬਾ ਕਰ ਵੀ ਲਿਓ, ਔਰ ਹੈ ਵੀ ਕ੍ਰਿਟੀਕਲ, ਮੇਰੇ ਉਸਤਾਦ ਨੇ ਦੱਸਿਆ ਵਾ ਮੈਨੂੰ, ਜਿਹੜਾ ਕਿ ਮੈਂ ਖੁਦ ਆਪ ਪਰਤਿਆਇਆ ਸੀ ਮੇਰੀ ਮੈਂਹ ਦੇ ਘਰੇ। ਤੁਸੀਂ ਕੀ ਕਰੋਗੇ, ਜਿਸ ਪਸ਼ੂ ਦੇ ਨੱਕ ਵਿੱਚੋਂ ਪਾਣੀ ਵਗ ਰਿਹਾ ਹੈਗਾ, ਤੁਹਾਨੂੰ ਪਤਾ ਲੱਗਿਆ ਵੀ ਇਹਨੂੰ ਇਹ ਨਮੂਨੀਏ ਦੀ ਸ਼ਿਕਾਇਤ ਹੋ ਗਈ ਆ, ਨਾਰਮਲ ਬੁਖਾਰ ਨਹੀਂ ਆ, ਉਹਦੇ ਭਾਈ ਨੱਕ ਦੇ ਵਿੱਚ ਤੁਸੀਂ ਉਂਗਲ ਪਾਓ।
ਅਗਰ ਉਹ ਨੱਕ 'ਚ ਉਂਗਲ ਪਾ ਕੇ ਤੁਸੀਂ ਉਹਦੇ ਤੁਸੀਂ ਨਾ ਆਪਦੀ ਉਂਗਲ ਫੜੋਗੇ ਤਾਂ ਉਂਗਲ ਤੁਹਾਡੀ ਇਸ ਤਰ੍ਹਾਂ ਠੰਡੀ ਲੱਗੂਗੀ। ਤੁਹਾਡੇ ਘਰੇ ਦੂਜੇ ਪਾਸੇ ਇੱਕ ਮੈਂਹ ਹੋਰ ਖੜੀ ਆ, ਉਹਦੇ ਨੱਕ 'ਚ ਫੇਰ ਪਾ ਲਓ ਤੁਸੀਂ ਉਂਗਲ, ਤੇ ਉਹ ਜਦੋਂ ਤੁਸੀਂ ਵੇਖੋਗੇ ਤੁਹਾਡੀ ਉਂਗਲ ਤੱਤੀ ਹੋਊਗੀ। ਅਗਰ ਜਿਹੜੇ ਪਸ਼ੂ ਦੇ ਭਾਫਾ ਮਾਰਦਾ ਅੰਦਰੋਂ ਸਰਦੀ ਦੇ ਵਿੱਚ, ਵੱਡੀ ਨਿਸ਼ਾਨੀ ਹੁੰਦੀ ਉਹ ਪਸ਼ੂ ਤੰਦਰੁਸਤ ਹੁੰਦਾ। ਜਿਹੜੇ ਪਸ਼ੂ ਦੇ ਰੇਸ਼ਾ ਵਗੂਗਾ, ਪਾਣੀ ਵਗੂਗਾ, ਪਾਣੀ ਟਪਕੂਗਾ, ਤੇ ਉਹ ਭਾਈ ਫਿਰ ਇਸ ਕਰਕੇ ਉਹਦੇ ਫੇਫੜਿਆਂ ਦੇ ਵਿੱਚ ਪਾਣੀ ਹੁੰਦਾ ਹੈਗਾ, ਬੁਖਾਰ ਦੀ ਅੰਦਰ ਅੰਦਰ ਰਹਿੰਦਾ ਹੈ, ਪਸ਼ੂ ਦੁੱਧ ਘਟ ਜਾਂਦਾ ਹੈਗਾ, ਖੂਨ ਦੀ ਕਮੀ ਹੋਣ ਲੱਗ ਜਾਂਦੀ ਆ, ਪਸ਼ੂ ਵਹਿਣ ਲੱਗ ਜਾਂਦਾ ਹੈ। ਸਰਦੀ ਦੇ ਵਿੱਚ ਤਾਂ ਭਾਈ ਬੈਠਾ ਵਾ ਪਸ਼ੂ, ਖੜਾ ਹੋਣਾ ਬਹੁਤ ਜ਼ਿਆਦਾ ਔਖਾ ਹੈ। ਇਹਨੇ ਕੀ ਕਰਨਾ ਹੈ? ਗੁੜ ਨੇ ਐਨਰਜੀ ਦੇਣੀ ਆ, ਠੀਕ ਆ। ਔਰ ਨਾਲ ਦੀ ਨਾਲ ਮੈਂ ਕੀ ਕਰਤਾ? ਐਂਟੀਬਾਇਓਟਿਕ ਪਾਤਾ, ਹਲਦੀ ਮੈਂ ਐਂਟੀਬਾਇਓਟਿਕ ਪਾਤੀ ਇਹਦੇ 'ਚ। ਇੱਕ ਮੈਂ ਰਿਕਮੈਂਡ ਤੁਹਾਨੂੰ ਜ਼ਰੂਰ ਕਰੂੰਗਾ, ਹਲਦੀ ਮੇਰੇ ਵੀਰ ਦੁਕਾਨ ਤੋਂ ਨਾ ਲਿਆਓ, ਤੁਸੀਂ ਹਲਦੀ ਸਾਬਤੀ ਦੁਕਾਨ ਤੋਂ ਲਿਆਓ, ਉਹਨੂੰ ਪਿਸਾ ਲਓ। ਵੀਹ ਰੁਪਏ ਕਿਲੋ ਪਸਾਈ ਲੈਂਦਾ ਬੰਦਾ, ਠੀਕ ਆ। ਉਹਨੂੰ ਤੁਸੀਂ ਪਿਸਾ ਲਓ, ਭਾਵੇਂ ਤੁਸੀਂ ਪੰਜ ਕਿਲੋ ਹਲਦੀ ਪਿਸਾ ਕੇ ਆਪਦੇ ਘਰੇ ਰੱਖ ਲਓ। ਜੇ ਤੁਹਾਨੂੰ ਐਂ ਆ ਵੀ ਹਲਦੀ ਮੇਰੀ ਖਰਾਬ ਹੋ ਜੂ, ਉਹਦੇ 'ਚ ਪੰਜ ਕਿਲੋ ਹਲਦੀ ਦੇ ਵਿੱਚ ਤੁਸੀਂ ਕਮ ਸੇ ਕਮ ਦੋ ਸੌ ਗ੍ਰਾਮ ਤੇਲ ਪਾ ਕੇ ਰਲਾ ਕੇ ਹਲਦੀ ਰੱਖ ਲਓ, ਭਾਵੇਂ ਤੁਸੀਂ ਦਸ ਸਾਲ ਹਲਦੀ ਰੱਖ ਲਓ, ਜੇ ਤੁਹਾਡੀ ਹਲਦੀ ਖਰਾਬ ਹੋ ਗਈ ਤਾਂ ਠੀਕ। ਇਹਨੇ ਕੀ ਕਰਨਾ, ਜਿਹੜਾ ਆਪਾਂ ਤੀਜੀ ਆਈਟਮ ਲੈ ਲਈ ਆਪਾਂ ਅਦਰਕ, ਅਦਰਕ ਨੇ ਕੇ ਕੀ ਕੰਮ ਕਰਨਾ ਹੈਗਾ? ਨਾਲ ਐਂਟੀਬਾਇਓਟਿਕ ਦਾ ਕੰਮ ਵੀ ਕਰਨਾ, ਨਾਲ ਇਹਨੇ ਗਰਮੈਸ਼ ਵੀ ਪਸ਼ੂ ਨੂੰ ਦੇਣੀ ਆ। ਜਦੋਂ ਇਹ ਤਿੰਨਾਂ ਦਾ ਤਿਆਰ ਹੋ ਗਿਆ ਮਿਸ਼ਰਣ, ਇਹ ਕਿਹੋ ਜੀ ਬਹੁਤ ਵਧੀਆ ਰਸਮੀ ਬਣ ਜੂਗੀ, ਬਹੁਤ ਜ਼ਿਆਦੇ। ਅਗਰ ਤੁਹਾਡਾ ਪਸ਼ੂ ਜਿੰਨਾ ਮਰਜ਼ੀ ਢਿੱਲਾ ਹੈਗਾ, ਮਰਜ਼ੀ ਨੱਕ ਤੋਂ ਪਾਣੀ ਆਉਂਦਾ, ਬੁਖਾਰ ਆ, ਕੰਬਦਾ ਪਸ਼ੂ, ਤੇ ਉਹਨੂੰ ਭਾਈ ਤੁਸੀਂ ਕੀ ਕਰਨਾ ਹੈਗਾ, ਇਹ ਕੁੱਟ ਕੇ ਇੱਕ ਪਿੰਨੀ ਤੁਸੀਂ ਕਮ ਸੇ ਕਮ ਇਹ ਤਿੰਨਾਂ ਚੀਜ਼ਾਂ ਦੀ ਦੋ ਸੌ ਗ੍ਰਾਮ, ਡੇਢ ਸੌ, ਦੋ ਸੌ ਗ੍ਰਾਮ ਦੇ ਵਾਰੇ ਦੇ ਵਿੱਚ ਬਣਾ ਕੇ ਭਾਈ ਤੁਸੀਂ ਇਹ ਦੇ ਸਕਦੇ ਹੋ। ਜਿਵੇਂ ਕਿ ਇੱਕ ਪਿੰਨੀ ਤੁਸੀਂ ਗੁੜ ਦੀ ਪਾ ਲਓ, ਇੰਨਾ ਕੁ ਪੰਜਾਹ ਕੁ ਗ੍ਰਾਮ ਅਦਰਕ ਪਾ ਲਓ ਤੇ ਪੰਜਾਹ ਗ੍ਰਾਮ ਹੀ ਹਲਦੀ ਪਾ ਲਓ, ਡੇਢ ਸੌ ਗ੍ਰਾਮ ਹੋ ਗਿਆ। ਇੱਕ ਪਿੰਨੀ ਤੜਕੇ ਦੇ ਦਿਓ ਤੇ ਇੱਕ ਪਿੰਨੀ ਆਥਣੇ ਦੇ ਦਿਓ, ਬਿਲਕੁਲ ਤੁਹਾਡਾ ਪਸ਼ੂ ਤੰਦਰੁਸਤ ਹੋ ਜਾਊਗਾ ਔਰ ਦੁੱਧ ਨਹੀਂ ਘਟੂਗਾ, ਖੂਨ ਨਹੀਂ ਘਟੂਗਾ। ਔਰ ਲੀਵਰ ਦੇ ਵਿੱਚ ਜਿੰਨਾ ਵੀ ਠੰਡ ਬੜੀ ਆ, ਫੇਫੜਿਆਂ ਦੇ ਜਿੰਨੀ ਠੰਡ ਬੜੀ ਆ, ਬਿਲਕੁਲ ਓਕੇ ਹੋ ਜੂ। ਜਿਹੜੇ ਸਾਡੇ ਫੇਫੜੇ ਆ ਭਾਈ, ਫੇਫੜੇ ਸਾਰਿਆਂ ਨਾਲੋਂ ਕ੍ਰਿਟੀਕਲ ਨਾ, ਇੱਕ ਰੂੰ ਦੀ ਤਰ੍ਹਾਂ ਫੇਫੜੇ ਆ ਆਪਣੇ, ਜਿਹੜੇ ਅੰਦਰ ਕੰਮ ਕਰਦੇ ਆ, ਸਾਰੇ ਸਰੀਰ ਨੂੰ ਚਲਾਉਂਦੇ ਆ। ਅਗਰ ਪਸ਼ੂ ਦੇ ਇੱਥੋਂ ਹੀ ਨਮੂਨੀਆ ਹੋ ਗਿਆ ਪਸ਼ੂ ਨੂੰ ਤਾਂ ਭਾਈ ਪਸ਼ੂ ਵੀਰ ਜਾਂਦਾ। ਐਂਟੀਬਾਇਓਟਿਕ ਆਪਾਂ ਟੀਕੇ ਲਵਾਉਂਦੇ ਆ, ਡਾਕਟਰ ਸਾਹਿਬਾਨ ਠੀਕ ਕਰ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਠੀਕ ਨਹੀਂ ਕਰਦੇ, ਠੀਕ ਹੋ ਜਾਂਦਾ ਹੈ, ਡਾਕਟਰੀ ਇਲਾਜ ਦੇ ਨਾਲ ਵੀ ਇਹ ਠੀਕ ਹੋ ਜਾਂਦਾ। ਕਿਉਂ ਮੈਂ ਜਿੰਨਾ ਕੁ ਮੇਰਾ ਤਜਰਬਾ, ਮੈਂ ਦੇਸੀ ਤਜਰਬੇ ਦੇ ਨਾਲ ਤੁਹਾਨੂੰ ਇਹ ਵੀਡੀਓ ਤੇ ਜਾਣਕਾਰੀ ਦਿੰਦਾ ਰਹਿਣਾ ਹੈਗਾ। ਅਗਰ ਤੁਸੀਂ ਇਹ ਦਿੰਦੇ ਰਹੋਗੇ, ਅਗਰ ਹਫਤੇ ਦੇ ਵਿੱਚ ਇਹ ਮੇਰਾ ਮਿਸ਼ਨ ਤੁਸੀਂ ਦੋ ਵਾਰੀ ਬਣਾ ਕੇ ਦੇ ਦਿਓ, ਤੁਸੀਂ ਐਂ ਕਰ ਲਓ ਵੀ ਇੱਕ ਐਤਵਾਰ ਆਇਆ, ਐਤਵਾਰ ਆਪਣੇ ਕੋਲੇ ਦੇਣਾਗਾ, ਐਤਵਾਰ ਨੂੰ ਤੁਸੀਂ ਇੱਕ ਦੇ ਦਿਓ, ਇੱਕ ਤੁਸੀਂ ਬੁੱਧਵਾਰ ਨੂੰ ਦੇ ਦਿਓ। ਇਹ ਤੁਸੀਂ ਚਾਰ ਖੁਰਾਕਾਂ ਆਪਦੇ ਤੰਦਰੁਸਤ ਪਸ਼ੂ ਨੂੰ, ਜਦੋਂ ਬਹੁਤ ਜ਼ਿਆਦਾ ਧੁੰਦ ਪੈ ਰਹੀ ਆ, ਬਹੁਤ ਜ਼ਿਆਦਾ ਠੰਡ ਪੈ ਰਹੀ ਆ, ਹੁਣ ਨਹੀਂ ਮੈਂ ਕਹਿੰਦਾ, ਜਦੋਂ ਬਹੁਤ ਜ਼ਿਆਦਾ ਕ੍ਰਿਟੀਕਲ ਧੁੰਦ ਪੈ ਰਹੀ ਆ, ਠੰਡ ਆ, ਤੁਸੀਂ ਦੋ ਦਿਨ ਰੱਖ ਲਓ, ਐਤਵਾਰ ਤੇ ਬੁੱਧਵਾਰ, ਠੀਕ ਆ। ਤੁਸੀਂ ਇਹਦੇ ਹਫਤੇ ਦੇ ਵਿੱਚ ਆਪਾਂ ਕਿੰਨੇ ਵਾਰੀ ਦੇਣਾ ਪਊ? ਮਹੀਨੇ ਦੇ ਵਿੱਚ ਆਪਾਂ ਨੂੰ ਚਾਰ ਵਾਰੀ ਤਾਂ, ਮਹੀਨਾ ਤਾਂ ਭਾਈ ਠੰਡ ਪੈਂਦੀ ਨਹੀਂ, ਵੀਹ ਪੱਚੀ ਦਿਨ ਠੰਡ ਪੈਂਦੀ ਆ। ਇਹਨਾਂ ਭਾਈ ਇਹ ਅੱਜ ਤੁਹਾਨੂੰ ਵੀਡੀਓ ਦੱਸੀ ਤੇ ਮੇਰੇ ਵੀਰ ਭਰਾਵਾਂ ਨੂੰ ਜਾਣਕਾਰੀ ਮੈਂ ਦਿੱਤੀ, ਮੇਰੇ ਸਰੋਤਿਆਂ ਨੂੰ ਜਿਹੜੇ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਆ, ਜਿਹੜੇ ਮੇਰੇ ਵੀਰਾਂ ਨੇ ਬਹੁਤ ਭਰਪੂਰ ਹੰਗਾਰਾ ਦਿੰਦੇ ਆ, ਕਮੈਂਟ ਆਉਂਦੇ ਸੀ ਵੀ ਸਾਨੂੰ ਕੋਈ ਸਰਦੀ ਵਾਲੀਆਂ ਵੀਡੀਓ ਬਣਾ ਕੇ ਦਿਓ ਬਾਬਾ ਜੀ, ਜਿਵੇਂ ਕਿ ਹੁਣ ਠੰਡ ਪੈ ਨਹੀਂ ਰਹੀ, ਫਿਰ ਠੰਡ ਬਹੁਤ ਜ਼ਿਆਦਾ ਪਊਗੀ, ਅਗਰ ਸਾਨੂੰ ਜਾਣਕਾਰੀ ਹੋਊਗੀ ਤਾਂ ਅਸੀਂ ਉਹ ਤੁਹਾਡੀ ਵੀਡੀਓ ਵੇਖ ਕੇ ਸਮਾਨ ਦੇ ਕੇ ਆਪਦੇ ਪਸ਼ੂ ਦੀ ਦੇਖ ਰੇਖ ਕਰ ਸਕਦੇ ਹਾਂ। ਅੱਜ ਦੀ ਤੁਹਾਨੂੰ ਵੀਡੀਓ ਬਣਾਈ ਤੇ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।